Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਮੈਂ ਸਵੇਰੇ ਸਮਰਾਲੇ ਤੋਂ ਮਾਛੀਵਾੜਾ ਸਾਹਿਬ ਨੂੰ ਜਾ ਰਿਹਾ ਸੀਗਾ ਤਾਂ ਰਸਤੇ 'ਚ ਮੈਂ ਬਾਲਿਆਂ ਕੋਲ ਦੇਖਿਆ ਕਿ ਇੱਕ ਐਕਸੀਡੈਂਟ ਹੋਇਆ ਸੀਗਾ। ਚਲੋ ਦੇਖ ਕੇ ਮੈਂ ਗੱਡੀ ਵਾਪਸ ਅ, ਮੋੜੀ ਤੇ ਅਸੀਂ ਗਏ। ਜਦੋਂ ਉਹਨਾਂ ਕੋਲ ਤਾਂ ਦੇਖਿਆ ਇੱਕ ਅ, ਇੱਕ ਭਰਾ ਜਿਹੜਾ ਅ, ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀਗਾ ਤੇ ਨਾਲ ਟੋਟਲ ਤਿੰਨਾਂ ਅ, ਵਿਅਕਤੀ ਜ਼ਖਮੀ ਹੋਏ ਸੀਗੇ ਤੇ ਜਿਹਨੂੰ ਲਗਭਗ ਵੀਹ ਮਿੰਟ ਹੋ ਗਏ ਸੀਗੇ, ਪਰ ਐਂਬੂਲੈਂਸ ਥੋੜੀ ਲੇਟ ਹੋ ਗਈ ਕੁਦਰਤੀ, ਚਲੋ ਕੋਈ ਨਾ ਕੋਈ ਕਾਰਨ ਹੋ ਸਕਦਾ, ਪਰ ਉਹਨਾਂ ਨੂੰ ਮੈਂ ਆਪਣੀ ਗੱਡੀ 'ਚ ਲਿਜਾ ਕੇ ਹਸਪਤਾਲ ਭਰਤੀ ਕਰਾਇਆ ਤੇ ਜਿਹੜੀ ਮੁੱਢਲੀ ਅਹ, ਸਹਾਇਤਾ ਉਹਨਾਂ ਨੂੰ ਦੇ ਕੇ ਪੀਜੀਆਈ ਰੈਫਰ ਕੀਤਾ ਗਿਆ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਸਾਰੇ ਭਰਾਵਾਂ ਨੂੰ, ਕਈ ਵਾਰ ਕੁਦਰਤੀ ਚਲੋ ਐਂਬੂਲੈਂਸ ਲੇਟ ਹੋ ਜਾਂਦੀ ਹੈ, ਪਰ ਉੱਥੇ ਖੜ੍ਹ ਕੇ ਅਹ, ਉਹ ਅਹ, ਜ- ਉਹ ਸਭ ਨੂੰ ਦੇਖਣ ਦੀ ਬਜਾਏ ਤੁਸੀਂ ਆਪਣੀ ਗੱਡੀ ਦੇ ਵਿੱਚ ਜਿਹੜਾ ਮਰੀਜ਼ ਆ ਉਹਨੂੰ ਅਹ, ਹਸਪਤਾਲ ਪਹੁੰਚਦਾ ਕਰ ਦਿਆ ਕਰੋ ਤਾਂ ਜੋ ਇੱਕ ਕੀਮਤੀ ਜਾਨ ਬਚ ਸਕੇ, ਕਿਉਂਕਿ ਉਹ ਟਾਈਮ ਇਹੋ ਜਿਹਾ ਹੁੰਦਾ ਵੀ ਉਹ ਜਿਹੜੇ ਤੀਹ ਮਿੰਟ ਜੇ ਉਹਨਾਂ ਨੂੰ ਸਹੀ ਟਾਈਮ ਹਸਪਤਾਲ ਪਹੁੰਚਦਾ ਕੀਤਾ ਜਾਵੇ ਤਾਂ ਜਿਹੜੀ ਕੀਮਤੀ ਜਾਨਾਂ ਬਹੁਤ ਬਚ ਸਕਦੀਆਂ। ਜਿਵੇਂ ਅੱਜ ਉਹ ਲੈ ਕੇ ਗਏ ਆ, ਉਹਨੂੰ ਵਧੀਆ ਟਰੀਟ ਤੇ ਸਾਰਾ ਇਲਾਜ ਵਧੀਆ ਕੀਤਾ ਤੇ ਉਹ ਰੈਫਰ ਕਰਤਾ ਪੀਜੀਆਈ, ਤੇ ਪ੍ਰਮਾਤਮਾ ਕਰੇ ਉਹ ਮੇਰਾ ਵੀਰ ਸਹੀ ਸਲਾਮਤ ਅਹ, ਆਪਣੇ ਘਰ ਆਵੇ, ਸ- ਠੀਕ ਹੋ ਜਾਵੇ। ਤੇ ਬੇਨਤੀ ਸਾਰਿਆਂ ਨੂੰ ਇਹੀ ਹੈ ਵੀ ਜਦੋਂ ਕੋਈ ਕੋਈ ਮਰੀਜ਼ ਮਿਲਦਾ ਤਾਂ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ ਉਹਨੂੰ ਹਸਪਤਾਲ ਜ਼ਰੂਰ ਪਹੁੰਚਦਾ ਕਰ ਦਿਆ ਕਰੋ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।